ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ।
5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ।
ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ।
Minister for Auckland Simone Brown ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ।
ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ। ਆਕਲੈਂਡ ਦੀ ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸਿਟੀ ਰੇਲ ਲਿੰਕ ਹੁਣ 2026 ਦੇ ਦੂਜੇ ਹਿੱਸੇ ਦੇ ਵਿੱਚ ਯਾਤਰੀਆਂ ਲਈ ਖੁੱਲ੍ਹੇਗੀ। ਇਹ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਅਤੇ ਆਕਲੈਂਡ ਕੌਂਸਲ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਜਾਰੀ ਕੀਤੀ ਹੈ। 5.5 ਬਿਲੀਅਨ ਡਾਲਰ ਦਾ ਇਹ ਸਭ ਤੋਂ ਵੱਡਾ ਟਰਾਂਸਪੋਰਟ ਪ੍ਰੋਜੈਕਟ ਬ੍ਰਿਟੋਮਾਰਟ ਤੋਂ ਮਾਊਂਟ ਈਡਨ ਤੱਕ ਦੋ 3.45 ਕਿਲੋਮੀਟਰ ਦੇ ਟਨਲ, ਨਵੀਂ ਰੇਲ ਲਾਈਨਾਂ ਅਤੇ ਚਾਰ ਵੱਡੇ ਸਟੇਸ਼ਨਾਂ ਨੂੰ ਜੋੜਦਾ ਹੈ। ਇਸ ਪ੍ਰੋਜੈਕਟ ਨਾਲ ਸ਼ਹਿਰ ਦੇ ਰੇਲ ਨੈਟਵਰਕ ਦੀ ਸਮਰੱਥਾ ਦੁੱਗਣੀ ਹੋਣ ਦੀ ਉਮੀਦ ਹੈ। ਇਸ ਤੇ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਪ੍ਰੋਜੈਕਟ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹੈ। ਅੰਡਰਗਰਾਉਂਡ ਰੇਲ ਲਾਈਨ ਖੋਲ੍ਹਣਾ ਇੱਕ ਬੇਹੱਦ ਔਖੀ ਪ੍ਰਕਿਰਿਆ ਸੀ। ਉਹਨਾਂ ਨੇ ਕਿਹਾ ਕਿ ਸਿਸਟਮ ਦੀ ਸੁਰੱਖਿਆ ਅਤੇ ਨਵੀਂ ਰੇਲ ਸਮੇਤ ਸਾਰੀਆਂ ਜਾਂਚਾਂ ਬੇਹੱਦ ਜ਼ਰੂਰੀ ਸਨ। ਮਿਨਿਸਟਰ ਫਾਰ ਆਕਲੈਂਡ ਸਿਮੋਨ ਬਰਾਊਨ ਨੇ ਕਿਹਾ ਹੈ ਕਿ ਇਹ ਪ੍ਰੋਜੈਕਟ ਸ਼ਹਿਰ ਦੀ ਯਾਤਰਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਹਜ਼ਾਰਾਂ ਨਵੇਂ ਯਾਤਰੀ ਹਰ ਰੋਜ਼ ਸ਼ਹਿਰ ਦੇ ਵਿੱਚ ਆਉਣਗੇ, ਜਿਸ ਨਾਲ ਬਿਜ਼ਨਸ ਅਤੇ ਅਰਥ ਵਿਵਸਥਾ ਨੂੰ ਵੱਡਾ ਫਾਇਦਾ ਹੋਵੇਗਾ। ਆਕਲੈਂਡ ਮੇਅਰ ਬੇਨ ਬਰਾਊਨ ਨੇ ਇਸ ਨੂੰ ਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੱਸਿਆ ਹੈ ਅਤੇ ਕਿਹਾ ਹੈ ਕਿ ਹਰ ਇੱਕ ਤਕਨੀਕੀ ਹਿੱਸੇ ਦੀ ਜਾਂਚ ਬਹੁਤ ਜ਼ਰੂਰੀ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਡਿਪਟੀ ਮੇਅਰ ਡੈਸਲੇ ਸਿੰਪਸਨ ਨੇ ਸ਼ਹਿਰ ਦੇ ਰੂਪ ਵਿੱਚ ਆਏ ਬਦਲਾਅ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਹੋ ਰਿਹਾ ਹੈ ਹੋਰ ਵੀ ਖੂਬਸੂਰਤ, ਹੋਰ ਵੀ ਹਰਾ ਅਤੇ ਹੋਰ ਕਨੈਕਟਡ। ਰਿਪੋਰਟ ਮੁਤਾਬਿਕ ਸਿਟੀ ਰੇਲ ਲਿੰਕ ਲਿਮਟਿਡ ਜੂਨ 2026 ਤੱਕ ਨਿਰਮਾਣ ਅਤੇ ਟ੍ਰਾਇਲ ਪੂਰੇ ਕਰ ਦੇਵੇਗੀ, ਜਿਸ ਤੋਂ ਬਾਅਦ ਆਕਲੈਂਡ ਟਰਾਂਸਪੋਰਟ ਅਤੇ kiwi rail system staff training ਅਤੇ ਨਵੇਂ ਡਿਜੀਟਲ ਡਿਸਪਲੇਜ਼ ਦੀ ਤਿਆਰੀ ਕਰਨਗੇ। ਇਸੇ ਦੌਰਾਨ ਰੇਲ ਨੈਟਵਰਕ ਰੀਬਿਲਡ ਵੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਲਈ ਕ੍ਰਿਸਮਸ ਤੋਂ ਬਾਅਦ 4 ਹਫ਼ਤਿਆਂ ਦਾ ਵੱਡਾ ਸ਼ਟਡਾਊਨ ਰੱਖਿਆ ਗਿਆ ਹੈ। 2026 ਦੇ ਵਿੱਚ ਆਕਲੈਂਡ ਦੀ ਯਾਤਰਾ ਹੋਵੇਗੀ ਹੋਰ ਤੇਜ਼, ਹੋਰ ਆਧੁਨਿਕ।